ਚ ਇਕਾਗਰ ਹੋ ਕੇ ਬੜੀ ਸ਼ਾਂਤੀ ਨਾਲ ਬੈਠਾ ਤੇ ਭਗਤੀ ਕਰ ਰਿਹਾ ਸੀ। ਤੇ ਕਹਿੰਦੇ ਯਾਦਵਾਂ ਦੀ ਕੁੱਲ ਦੇ ਬੱਚੇ ਵੀ ਹੁਣ ਦਸ ਬਾਰਾਂ ਜਿਵੇਂ ਨੌਜਵਾਨ ਬੱਚੇ ਇਕੱਠੇ ਹੋਏ ਤੇ ਜਾ ਕੇ ਉਹਨਾਂ ਨੂੰ ਛੇੜਨ ਲੱਗ ਗਏ। ਪਤਾ ਕੀ ਮਜ਼ਾਕ ਕੀਤਾ? ਇੱਕ ਨੌਜਵਾਨ ਮੁੰਡੇ ਨੂੰ ਜਿਹਦੇ ਹਜੇ ਦਾੜੀ ਨਹੀਂ ਸੀ ਆਈ, ਤੇ ਉਹਨੂੰ ਬੀਬੀਆਂ ਵਾਲੇ ਬਸਤਰ ਪਵਾਤੇ। ਬੀਬੀਆਂ ਵਾਲੇ ਬਸਤਰ ਪਵਾ ਕੇ ਉਹਦੇ ਪੇਟ ਤੇ ਵੱਡੀ ਸਾਰੀ ਬਾਟੀ ਬੰਨ੍ਹ ਕੇ ਤੇ ਦੁਰਵਾਸਾ ਰਿਸ਼ੀ ਭਗਤੀ ਕਰੀ ਜਾਂਦਾ। ਹੁਣ ਵੱਡੀ ਉਮਰ ਦੇ ਐ, ਜਦੋਂ ਵੱਡੀ ਉਮਰ ਦਾ ਬੰਦਾ ਹੁੰਦਾ ਉਹਨੂੰ ਮਜ਼ਾਕ ਚੰਗਾ ਨਹੀਂ ਲੱਗਦਾ। ਠੀਕ ਹੈ, ਨੌਜਵਾਨ ਜਿੰਨਾ ਮਰਜ਼ੀ ਹੱਸਣ, ਬਜ਼ੁਰਗ ਬੰਦੇ ਨੂੰ ਤਾਂ ਥੋੜਾ ਜਿਹਾ ਕੋਈ ਰੌਲਾ ਪਾ ਦੇਣ ਜਵਾਕ ਬਹੁਤ ਭੈੜੇ ਲੱਗਦੇ ਆ। ਨੌਜਵਾਨ ਬੱਚੇ ਉਹ ਨੌਜਵਾਨ ਮੁੰਡੇ ਦੇ ਢਿੱਡ ਤੇ ਬਾਟੀ ਬੰਨ੍ਹ ਕੇ ਬੀਬੀਆਂ ਵਾਲੇ ਕੱਪੜੇ ਪਵਾ ਕੇ ਤੇ ਦੁਰਵਾਸਾ ਰਿਸ਼ੀ ਦੇ ਕੋਲ ਜਾ ਕੇ ਕਹਿੰਦੇ, ਹੁਣ ਉਹ ਭਗਤੀ ਚ ਲੀਨ ਬੜੇ ਆਨੰਦ ਚ ਬਿਸਮਾਦ ਚ ਬੈਠੇ ਐ ਤੇ ਕਹਿਣ ਲੱਗੇ, ਆ ਜਿਹੜੀ ਬੀਬੀ ਐ ਇਹਦੀ ਕੁੱਖ ਤੋਂ ਦੱਸੋ ਲੜਕਾ ਪੈਦਾ ਹੋਊ ਕਿ ਲੜਕੀ? ਆਖੋ ਸਤਨਾਮ। ਰਿਸ਼ੀ ਕਹਿੰਦਾ, ਬੱਚਿਓ ਮੈਂ ਕਰਨੀ ਹੈ ਭਗਤੀ ਤੇ ਮੈਨੂੰ ਤੰਗ ਨਾ ਕਰੋ। ਕਹਿੰਦੇ ਨਹੀਂ ਨਹੀਂ, ਤੁਸੀਂ ਇੰਨੀ ਭਗਤੀ ਕਰਦੇ ਹੋ, ਜਾਣੀ ਜਾਣ ਹੋਗੇ, ਇੰਨਾ ਕੁ ਤਾਂ ਗਿਆਨ ਹੋ, ਦੱਸੋ ਇਹਦੀ ਕੁੱਖ ਤੋਂ ਪੈਦਾ ਹੋਣ ਵਾਲਾ ਲੜਕਾ ਹੋਊ ਕਿ ਲੜਕੀ ਹੋਊ? ਕਰੀ ਗਏ, ਇੱਕ ਨਹੀਂ, ਦਸ ਨਹੀਂ, ਵੀਹ ਨਹੀਂ, ਕਈ ਵਾਰੀ ਤੰਗ ਕੀਤਾ। ਭਾਵੇਂ ਕਿ ਉਹਨਾਂ ਨੇ ਬੜਾ ਸਬਰ ਰੱਖਿਆ, ਪਰ ਜਦੋਂ ਵਾਰ-ਵਾਰ ਛੇੜੀ ਗਏ ਨਾ, ਤੇ ਦੁਰਵਾਸਾ ਰਿਸ਼ੀ ਕਹਿੰਦਾ, ਸੁਣਨਾ ਫਿਰ ਦੱਸਾਂ, ਇਹਦੀ ਕੁੱਖ ਤੋਂ ਉਹ ਪੈਦਾ ਹੋਊ ਜਿਹੜਾ ਯਾਦਵੋ ਤੁਹਾਡੀ ਸਾਰੀ ਕੁੱਲ ਦਾ ਨਾਸ਼ ਕਰੂ। ਆਖੋ ਸਤਨਾਮ। ਸਮਝ ਆਈ? ਇਹਦੀ ਕੁੱਖ ਤੋਂ ਉਹ ਪੈਦਾ ਹੋਊ ਜਿਹੜਾ ਸਾਰੀ ਕੁੱਲ ਦਾ ਨਾਸ਼ ਕਰ ਦੂ। ਹੁਣ ਹੈ ਤਾਂ ਬਾਟੀ। ਕਹਿੰਦੇ ਚਲੋ ਆਹ ਤਾਂ ਕੰਮ ਪੁੱਠਾ ਹੋ ਗਿਆ। ਕਹਿੰਦੇ ਸੰਤਨ ਸੇਤੀ ਮਸ਼ਕਰੀ ਕੁੱਲ ਡੋਬਣ ਕੀ ਰੀਤ। ਸੰਤਾਂ ਨਾਲ, ਭਗਤੀ ਵਾਲਿਆਂ ਨਾਲ ਕਦੇ ਮਜ਼ਾਕ ਨਾ ਕਰੋ। ਨਾਮ ਜਪਣ ਵਾਲੇ, ਬਾਣੀ ਪੜ੍ਹਨ ਵਾਲੇ ਬੰਦੇ, ਕੋ ਰੱਬ ਦੇ ਭਗਤਾਂ ਨਾਲ ਕਦੇ ਮਜ਼ਾਕ ਨਾ ਕਰਿਆ ਕਰੋ। ਅਸੀਂ ਦੇਖਾ ਦੇਖੀ ਪੁੱਠਾ ਬੋਲਣ ਲੱਗ ਗਏ ਅੱਜ ਕੱਲ੍ਹ, ਅਸੀਂ ਕਿਸੇ ਨੂੰ ਨਹੀਂ ਬਖਸ਼ਦੇ। ਜਦੋਂ ਇਸ ਤਰ੍ਹਾਂ ਕਹਿੰਦੇ ਕਿਹਾ ਨਾ ਤੇ ਡਰ ਗਏ। ਕਿਸੇ ਸਿਆਣੇ ਨੂੰ ਪੁੱਛਿਆ ਵੀ ਹੁਣ ਕੀ ਕਰੀਏ? ਉਹ ਕਹਿੰਦਾ ਵੀ ਐਂ ਕਰੋ, ਆ ਬਾਟੀ ਐ, ਇਹਨੂੰ ਘਸਾ ਦਿਓ, ਇਹਨੂੰ ਖਤਮ ਕਰ ਦਿਓ। ਪੱਥਰ ਸਿੱਲ ਤੇ ਰੱਖੀ, ਘਸਾਈ ਗਏ ਘਸਾਈ ਗਏ, ਬੂਰ ਬਣਾਤਾ। ਇੰਨੀ ਛੋਟੀ ਜੀ ਇੱਕ ਪੱਤਰੀ ਰਹਿ ਗਈ ਤਿੱਖੀ ਜੀ, ਹੁਣ ਘਸੇ ਨਾ ਉਹ। ਕਹਿੰਦੇ ਇਹਦਾ ਕੀ ਕਰੀਏ? ਕਹਿੰਦੇ ਇਹਨੂੰ ਨਹਿਰ 'ਚ, ਦਰਿਆ 'ਚ ਸੁੱਟ ਦਿਓ।
ਸਾਰੀ ਬਾਟੀ ਘਸਾਤੀ। ਜਦੋਂ ਉਹ ਇੰਨੀ ਕੁ ਪੱਤਰੀ ਤਿੱਖੀ ਨਹਿਰ ਦੇ ਵਿੱਚ, ਦਰਿਆ ਵਿੱਚ ਸੁੱਟੀ, ਡਿੱਗਦੇ ਸਾਰ ਉਹ ਟੁਕੜਾ ਮੱਛੀ ਨੂੰ ਲੱਗਿਆ ਵੀ ਕੁਝ ਖਾਣ ਨੂੰ ਆਇਆ ਤੇ ਮੱਛੀ ਨੇ ਨਿਗਲ ਲਿਆ। ਕਹਿੰਦੇ ਸ਼ਿਕਾਰੀ ਆਇਆ, ਉਹਨੇ ਜਾਲ ਸੁੱਟਿਆ, ਸਾਰੀਆਂ ਮੱਛੀਆਂ ਲੈ ਗਿਆ, ਵੱਢਦਾ ਮੱਛੀਆਂ, ਤੇ ਉਹ ਜਦੋਂ ਮੱਛੀ ਵੱਢੀ ਤੇ ਬਹੁਤ ਤਿੱਖਾ ਟੁਕੜਾ ਨਿਕਲਿਆ। ਸ਼ਿਕਾਰੀ ਸੀ, ਆਪਣੀ ਤੀਰ ਦੀ ਨੋਕ ਤੇ ਲਾ ਲਿਆ ਵੀ ਬੜਾ ਤਿੱਖਾ ਹੈ। ਨੋਕ ਤੇ ਲਾਇਆ ਤੇ ਸਾਧ ਸੰਗਤ ਉਹ ਸ਼ਿਕਾਰੀ ਕਾਫੀ ਸਮਾਂ ਉਹ ਤੀਰ ਨੂੰ ਲੈ ਕੇ ਤੁਰਿਆ ਫਿਰਿਆ। ਕਈ ਮਹੀਨੇ ਬੀਤ ਗਏ। ਸਾਧ ਸੰਗਤ ਜਿੱਥੇ ਉਹ ਬਾਟੀ ਰਗੜੀ ਸੀ, ਬੂਰ ਡਿੱਗਿਆ ਸੀ, ਉੱਥੇ ਸਰ ਪੈਦਾ ਹੋ ਗਿਆ। ਸਰਕੰਡਾ ਕਹਿ ਦਿੰਨੇ ਆਪਾਂ। ਸਰ ਪੈਦਾ ਹੋਇਆ ਤੇ ਇੱਕ ਬਹੁਤ ਵੱਡਾ ਭੰਡਾਰਾ ਹੋਇਆ ਸੀ, ਜੱਗ ਹੋਇਆ ਸੀ। ਯਾਦਵਾਂ ਦੇ ਸਾਰੇ ਬੱਚੇ ਇਕੱਠੇ ਹੋਏ ਸੀ ਤੇ ਕੁਦਰਤੀ ਇਹੋ ਜੀ ਗੱਲ ਛਿੜ ਪਈ ਕਿ ਆਪਸ 'ਚ ਲੜਾਈ ਹੋ ਗਈ। ਲੜਾਈ ਇੰਨੀ ਹੋ ਗਈ, ਹੋਰ ਤਾਂ ਕੁਝ ਮਿਲਿਆ ਨਹੀਂ, ਉਹੀ ਸਰ ਕਹਿੰਦੇ ਪੱਟਿਆ ਕਰਨ ਇੱਕ ਦੂਜੇ ਦੇ ਮਾਰਿਆ ਕਰਨ, ਪਟਿਆ ਕਰਨ ਇੱਕ ਦੂਜੇ ਦੇ ਮਾਰਿਆ ਕਰਨ। ਸਾਰੇ ਬੱਚੇ ਜਿੰਨੀ ਕੌਮ ਇਕੱਠੀ ਹੋਈ ਸੀ ਆਪਸ 'ਚ ਲੜ ਲੜ ਕੇ ਉੱਥੇ ਹੀ ਮਰ ਗਏ। ਆਖੋ ਸਤਨਾਮ। ਯਾਦਵਾਂ ਦੀ ਕੁੱਲ ਚੋਂ ਸਿਰਫ ਕੇਵਲ ਸ਼੍ਰੀ ਕ੍ਰਿਸ਼ਨ ਭਗਵਾਨ ਰਹਿ ਗਏ। ਜਾਏ ਸੁੱਤਾ ਪ੍ਰਵਾਸ ਵਿੱਚ। ਕਹਿੰਦੇ ਪ੍ਰਵਾਸ ਜੰਗਲ ਦੇ ਵਿੱਚ ਜਾ ਕੇ ਕਹਿੰਦੇ ਇਕੱਲੇ ਬੈਠੇ ਨੇ ਬੜੀ ਸ਼ਾਂਤੀ ਦੇ ਨਾਲ। ਪਤਾ ਸੀ ਵੀ ਮੇਰਾ ਵੀ ਅੰਤਲਾ ਸਮਾਂ ਆ ਗਿਆ। ਜਿਵੇਂ ਆਪਾਂ ਮੰਜੇ ਤੇ ਕਈ ਵਾਰੀ ਪੁਰਾਣੇ ਬਜ਼ੁਰਗ, ਹੁਣ ਤਾਂ ਨਹੀਂ ਕਿਸੇ ਨੂੰ ਵੇਖਿਆ, ਲੱਤ ਤੇ ਗੋਡੇ ਤੇ ਲੱਤ ਧਰ ਕੇ ਪੈ ਜਾਣਾ। ਸ਼੍ਰੀ ਕ੍ਰਿਸ਼ਨ ਭਗਵਾਨ ਉਸੇ ਤਰ੍ਹਾਂ ਕਹਿੰਦੇ ਪਏ ਐ। ਇਹ ਸ਼ਿਕਾਰੀ ਕਹਿੰਦੇ ਜੰਗਲ 'ਚ ਗਿਆ ਤੇ ਪੈਰਾਂ ਦੇ ਵਿੱਚ ਪਦਮ ਹੈ। ਉਹ ਕਹਿੰਦੇ ਪਦਮ ਸ਼੍ਰੀ ਕ੍ਰਿਸ਼ਨ ਭਗਵਾਨ ਦੇ ਪੈਰਾਂ ਵਿੱਚ ਚਮਕਿਆ। ਉਹਨੇ ਦੇਖਿਆ ਵੀ ਇਹ ਤਾਂ ਕਿਸੇ ਜਾਨਵਰ ਦੀ ਅੱਖ ਲੱਗਦੀ ਹੈ ਤੇ ਉਹਨੇ ਉਹੀ ਤੀਰ ਜਿਹੜਾ ਉਹ ਬਾਟੀ ਦੀ ਨੋਕ ਪੱਤਰੀ ਰਹਿ ਗਈ ਸੀ, ਉਹ ਤੀਰ ਕੱਢਿਆ, ਕਮਾਨ ਤੇ ਚੜਾਇਆ ਤੇ ਚਲਾਤਾ। ਤੀਰ ਇੰਨਾ ਤਕੜਾ ਸੀ, ਇੰਨਾ ਵੱਡਾ ਸੀ, ਸਾਰੀ ਲੱਤ ਨੂੰ ਚੀਰਤਾ। ਆਖੋ ਸਤਨਾਮ। ਸਾਰੀ ਲੱਤ ਚੀਰੀ ਗਈ ਤੇ ਭੱਜ ਕੇ ਜਾ ਕੇ ਜਦੋਂ ਸ਼ਿਕਾਰੀ ਵੇਂਦਾ ਨਾ ਤੇ ਸਾਹਮਣੇ ਵੇਖਿਆ ਵੀ ਇਹ ਤਾਂ ਕੋਈ ਇਨਸਾਨ ਸੀ, ਬੰਦਾ ਸੀ। ਜਦੋਂ ਹੋਰ ਕੋਲੇ ਗਿਆ ਨਾ, ਵੇਖਿਆ, ਪਹਿਚਾਣਿਆ ਵੀ ਇਹ ਤਾਂ ਸ਼੍ਰੀ ਕ੍ਰਿਸ਼ਨ ਭਗਵਾਨ ਸੀ। ਕਹਿੰਦੇ ਧਾਹਾ ਮਾਰ ਕੇ ਰੋ ਪਿਆ, ਚਰਨਾਂ ਤੇ ਡਿੱਗਿਆ, ਮਾਫ ਕਰ ਦਿਓ, ਗਲਤੀ ਹੋ ਗਈ। ਕਹਿੰਦੇ ਗਲਤੀ ਕੋਈ ਨਹੀਂ, ਇਹ ਤਾਂ ਹੋਣਾ ਹੀ ਸੀ। ਆਖੋ ਸਤਨਾਮ। ਇਹ ਹੋਣਾ ਸੀ, ਤੇਰਾ ਕਸੂਰ ਨਹੀਂ, ਪਿਛਲੇ ਜਨਮ 'ਚ ਮੈਂ ਵੀ ਤੇਰੇ ਨਾਲ ਐਂ ਕੀਤਾ ਸੀ, ਤੂੰ ਬਦਲਾ ਲੈ ਲਿਆ, ਬਦਲਾ ਪੂਰਾ ਹੋਇਆ, ਤੂੰ ਫਿਕਰ ਨਾ ਕਰ, ਤੂੰ ਚਿੰਤਾ ਨਾ ਕਰ। ਜਦੋਂ ਇਸ ਤਰ੍ਹਾਂ ਕਿਹਾ ਤੇ ਉੱਥੇ ਹੀ ਕਹਿੰਦੇ ਦੁਰਭਾਸ਼ਾ ਸਿਉ ਕਰਤ ਠਗੌਰੀ। ਠਗੌਰੀ ਦਾ ਭਾਵ ਚੌੜ, ਮਜ਼ਾਕ। ਕਹਿੰਦੇ ਥੋੜਾ ਜਿਹਾ ਮਜ਼ਾਕ ਕੀਤਾ ਸੀ, ਸਾਰੀ ਕੋਲੀ ਖਤਮ ਹੋ ਗਈ। ਆਖੋ ਸਤਨਾਮ।
ਤਾਂ ਕਰਕੇ ਜੀਵਨ ਦੇ ਵਿੱਚ ਛੋਟੀਆਂ-ਛੋਟੀਆਂ ਗਲਤੀਆਂ ਵੀ ਕਈ ਵਾਰੀ ਵੱਡੀਆਂ ਵੱਡੀਆਂ ਬਣ ਜਾਂਦੀਆਂ, ਬਹੁਤ ਵੱਡੀਆਂ। ਸਾਡੀ ਛੋਟੀ ਜੀ ਗਲਤੀ ਇਹ ਨਹੀਂ ਪਤਾ ਸਾਨੂੰ ਕੀ ਸਜ਼ਾ ਦਵਾ ਦੇ। ਤਾਂ ਕਰਕੇ ਨਰ ਅਚੇਤ ਪਾਪ ਤੇ ਡਰ ਰੇ। ਪਾਪ ਗੱਲ ਇਹ ਆ ਵੀ ਗਲਤੀ ਛੋਟੀ ਵੱਡੀ ਮਾਇਨੇ ਨਹੀਂ ਰੱਖਦੀ। ਕਈ ਵਾਰੀ ਇਹ ਹੁੰਦਾ ਕਿ ਪਹਿਲੀ ਚੋਰੀ ਹੀ ਫਾਂਸੀ ਦੀ ਸਜ਼ਾ ਹੋ ਸਕਦੀ ਹੈ। ਤਾਂ ਕਰਕੇ ਬਾਣੀ ਕੀ ਕਹਿੰਦੀ ਹੈ?